all2news channel ਦੇ ਵਿੱਚ ਤੁਹਾਡਾ ਸਵਾਗਤ। ਹਲਕਾ dera baba nanak ਦੇ ਵਿੱਚ ਮਾਨ ਪਿੰਡ ਤੋਂ congress ਨੂੰ ਵੱਡਾ ਝਟਕਾ ਲੱਗਾ ਹੈ ਤੇ ਇਹ ਝਟਕਾ ਦਿੱਤਾ ਹੈ Sakatar singh ਨੇ, ਜਿਨ੍ਹਾਂ ਨੇ ਮੁੜ ਦੁਬਾਰਾ ਘਰ ਵਾਪਸੀ ਕਰ ਲਈ ਹੈ। ਮੌਜੂਦਾ ਸੰਮਤੀ ਮੈਂਬਰ, ਸਾਬਕਾ ਸਰਪੰਚ, ਮੌਜੂਦਾ ਲੰਬੜਦਾਰ, ਮੌਜੂਦਾ ਪੰਚਾਇਤ ਮੈਂਬਰ ਆਪਣੇ ਸਾਥੀਆਂ ਸਮੇਤ ਦੁਬਾਰਾ ਆਪਣੇ ਘਰ ਵਾਪਸ ਆ ਗਏ ਹਨ, akali dal ਦੇ ਵਿੱਚ ਸ਼ਾਮਿਲ ਹੋ ਗਏ ਹਨ। ਆਓ ਦੇਖਦੇ ਹਾਂ ravikaransinghkahlon ਅਤੇ ਘਰ ਵਾਪਸੀ ਕਰਨ ਵਾਲਿਆਂ ਨੇ ਕੀ ਕਿਹਾ।
ਪਿੰਡ ਮਾਨ ਦੇ ਵਿਖੇ ਹਲਕਾ dera baba nanak ਸ਼੍ਰੋਮਣੀ akali dal ਨੂੰ ਉਸ ਵੇਲੇ ਸਾਨੂੰ ਬਹੁਤ ਵੱਡਾ ਬਲ ਮਿਲਿਆ, ਜਦੋਂ ਸਾਡੇ ਪਰਿਵਾਰ ਦੇ ਵਿੱਚ ਕੁਝ ਗਲਤਫਹਿਮੀਆਂ ਹੋਈਆਂ ਸੀ, ਜਿਹਦੇ ਕਰਕੇ ਮੌਜੂਦਾ ਸੰਮਤੀ ਮੈਂਬਰ, ਸਾਬਕਾ ਸਰਪੰਚ, ਮੌਜੂਦਾ ਨੰਬਰਦਾਰ ਤੇ ਮੌਜੂਦਾ ਪੰਚਾਇਤ ਮੈਂਬਰ ਤੇ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ akali dal ਦੇ ਵਿੱਚ ਘਰ ਵਾਪਸੀ ਹੋਈ ਆ। ਮੈਂ ਇਹਨਾਂ ਸਾਰੇ ਸਤਿਕਾਰਯੋਗ ਸੱਜਣਾਂ ਦਾ ਜੀ ਆਇਆਂ ਵੀ ਕਹਿੰਦਾ, ਇਹਨਾਂ ਦਾ ਧੰਨਵਾਦ ਵੀ ਕਰਦਾ ਤੇ ਇਹਨਾਂ ਨੂੰ ਇਹ ਵਿਸ਼ਵਾਸ ਵੀ ਦਿਵਾਉਣਾ ਕਿ ਪਾਰਟੀ ਦੇ ਵਿੱਚ ਇਹਨਾਂ ਦਾ ਬਣਦਾ ਮਾਣ ਸਤਿਕਾਰ ਜਿਹੜਾ ਵਾ ਉਹਦਾ ਪੂਰਾ ਖਿਆਲ ਰੱਖਿਆ ਜਾਏਗਾ, ਕਿਉਂਕਿ ਮਾਨ ਪਿੰਡ ਹਮੇਸ਼ਾ ਹੀ ਜਿਹਨੇ ਸ਼੍ਰੋਮਣੀ akali dal ਤੇ ਬਹੁਤ ਮਿਹਰ ਭਰਿਆ ਹੱਥ ਰੱਖਿਆ। ਜਿੰਨੀਆਂ ਵੀ ਇਲੈਕਸ਼ਨਾਂ ਹੋਈਆਂ ਨੇ ਸ਼੍ਰੋਮਣੀ akali dal ਤੋਂ ਜੇਤੂ ਹੋ ਕੇ ਨਿਕਲੇ, ਇਸ ਵਾਰੀ ਹੋਰ ਵੀ ਵੱਡੀ ਲੀਡ ਦੇ ਨਾਲ ਜਿਹੜਾ ਤੋਂ ਜੇਤੂ ਹੋ ਕੇ ਨਿਕਲੇਗਾ। ਮੈਂ ਇੱਕ ਵਾਰੀ ਫੇਰ ਸਾਰੀ ਸਮੁੱਚੀ ਸੰਗਤ ਦਾ ਧੰਨਵਾਦ ਕਰਦਾ।
ਮੈਂ Sakatar singh, ਬਲਾਕ ਸੰਮਤੀ ਮੈਂਬਰ। ਸਾਡੇ ਪਰਿਵਾਰ ਦੇ ਵਿੱਚ ਕੋਈ ਮਿਸਅੰਡਰਸਟੈਂਡਿੰਗ ਹੋਈ ਸੀਗੀ, ਜਿਹਦੇ ਕਰਕੇ ਆਪਾਂ ਥੋੜ੍ਹਾ ਜਿਹਾ ਪਾਰਟੀ ਤੋਂ ਥੋੜ੍ਹਾ ਦੂਰ ਹੋ ਗਏ ਤੇ ਅੱਜ ਫਿਰ ਆਪਾਂ ਆਪਣੀ ਪਾਰਟੀ ਦੇ ਵਿੱਚ ਫਿਰ ਦੁਬਾਰਾ ਤੋਂ ਸ਼ਾਮਲ ਹੋਏ ਹਾਂ। ਜਦੋਂ ਤੋਂ ਕਾਫੀ ਸਮੇਂ ਤੋਂ ਆਪਾਂ ਅਜੇ ਤੱਕ ਸ਼੍ਰੋਮਣੀ akali dal ਦਾ ਪੱਲਾ ਫੜਿਆ ਏ ਤੇ ਉਹਦੇ ਨਾਲ ਹੀ ਆਪਾਂ ਅੱਜ ਵੀ ਸਟੈਂਡ ਆ। ਆਪਣੇ ravikaransinghkahlon ਸਾਹਿਬ ਬਹੁਤ ਵੱਡੀ ਲੀਡ ਨਾਲ ਜਿੱਤਣਗੇ ਤੇ ਸਾਡੇ ਪਿੰਡ ਦੇ ਵਿੱਚੋਂ ਹੀ ਅਜੇ ਤੱਕ ਆਪਾਂ ਕਦੀ congress ਪਾਰਟੀ ਨੂੰ ਹਾਰ ਦਾ ਮੂੰਹ ਹੀ ਦੇਖਦੀ ਆ ਹਮੇਸ਼ਾ, ਕਦੀ ਜਿੱਤ ਦਾ ਮੂੰਹ ਨਹੀਂ ਦੇਖਿਆ congress ਪਾਰਟੀ ਨੇ। ਸ਼੍ਰੋਮਣੀ akali dal ਜਿੰਦਾਬਾਦ ਹੀ ਜਿੰਦਾਬਾਦ ਰਹੇਗਾ।